ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਤ ਸਿੰਘ ਬਹਿਰਾਮਕੇ, ਸੂਬਾ ਪ੍ਰਧਾਨ ਬੀਕੇਯੂ ਬਹਿਰਾਮਕੇ, ਆਗੂ ਕਿਸਾਨ ਮਜ਼ਦੂਰ ਮੋਰਚਾ। ਅੱਜ ਸਵੇਰੇ ਜਦੋਂ ਹੀ ਮੈਂ ਮੋਰਚੇ ਵਿੱਚ ਸੀ ਸ਼ੰਭੂ, ਪਤਾ ਲੱਗਾ ਕਿ ਛੇ ਵਜੇ ਦੇ ਕਰੀਬ ਕਿ ਫੋਨ ਗਿਆ ਮੈਨੂੰ ਸਰਦਾਰ ਗੁਰਮੇਲ ਸਿੰਘ ਸ਼ਹਿਰੀ ਪ੍ਰਧਾਨ ਦਾ ਕਿ ਆਪਣੇ ਸਰਦਾਰ ਮਲਕੀਤ ਸਿੰਘ ਸੂਬਾ ਸਕੱਤਰ ਨੂੰ ਜੋ ਬੀਤੀ ਰਾਤ ਅਮੀ ਵਾਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਔਰ ਉਥੋਂ ਜਿਹੜੇ ਰਹਿ ਰਹੇ ਲੋਕ ਨੇ ਉਹਨਾਂ ਦੇ ਵਿੱਚ ਕੋਈ ਆਪਸੀ ਗੱਲਬਾਤ ਹੋਈ ਆ, ਉਹ ਜਾਰੀ ਤੂੰ ਤੂੰ ਮੈਂ ਮੈਂ ਵਧਣ ਤੋਂ ਰਾਤ ਸਾਡੇ ਸੂਬਾ ਸਕੱਤਰ ਨੂੰ ਜਦੋਂ ਫੋਨ ਆਉਂਦਾ ਤੇ ਇਹ ਉੱਥੇ ਉਹਨਾਂ ਦੇ ਘਰ ਪਹੁੰਚਦਾ। ਘਰ ਪਹੁੰਚ ਕੇ ਪੁਲਿਸ ਦਾ ਤੇ ਉਥੋਂ ਦੇ ਰਹਿਣ ਵਾਲੇ ਜਿਹੜੇ ਉਹ ਨਾਮ ਉਹਨਾਂ ਦਾ ਕਰਨੈਲ ਸਿੰਘ ਵਗੈਰਾ ਇਸ ਤਰ੍ਹਾਂ ਕਰਕੇ ਉਹਨਾਂ ਦੇ ਨਾਲ ਇਹਨਾਂ ਨੇ ਫੈਸਲਾ ਕਰਵਾ ਦਿੱਤਾ। ਫੈਸਲਾ ਕਰਨ ਤੋਂ ਉਪਰੰਤ ਜਿਹੜੇ ਧਰਮਕੋਟ ਵਾਲੇ ਐਸਐਚਓ ਸਾਹਿਬ ਨੇ ਨਵਦੀਪ ਸਿੰਘ ਭੱਟੀ, ਉਹ ਉੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਉੱਥੇ ਜਾ ਕੇ ਕਿਸ ਤਰੀਕੇ ਦੇ ਨਾਲ ਪੇਸ਼ਕਾਰੀ ਕੀਤੀ ਜਾਂਦੀ ਹੈ ਔਰ ਸੁਣਨ ਵਿੱਚ ਜਾਣਕਾਰੀ ਵੀ ਮਿਲੀ ਹੈ ਮੈਨੂੰ ਤੇ ਮੇਰੇ ਸਾਥੀਆਂ ਨੂੰ ਵੀ ਉੱਥੇ ਉਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਪਹਿਲਾਂ ਹਵਾਈ ਫਾਇਰਿੰਗ ਕੀਤੀ ਗਈ ਆ, ਫਿਰ ਹੋਰ ਕਿਸੇ ਅਸਲੇ ਦੇ ਨਾਲ ਸਿੱਧੀ ਫਾਇਰਿੰਗ ਕੀਤੀ ਗਈ ਆ। ਔਰ ਸਾਡੇ ਸਰਦਾਰ ਮਲਕੀਤ ਸਿੰਘ ਜੀ ਸੂਬਾ ਸਕੱਤਰ ਇਸ ਟਾਈਮ ਡੀਐਮਸੀ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ, ਉਹਨਾਂ ਦਾ ਆਪਰੇਟ ਹੋ ਰਿਹਾ। ਉਹਨਾਂ ਦੇ ਆਪਰੇਟ ਹੋਣ ਤੋਂ ਬਾਅਦ ਉਹ ਜਿਹੜੀ ਬੁਲਟਸ ਹੈਗੀ ਆ ਉਹਨਾਂ ਦੇ ਅੰਦਰ ਜਿਹੜੀ ਏ ਉਹ ਪਿਛਲੀ ਸਾਈਡ ਤੇ ਬੈਕ ਸਾਈਡ ਤੇ ਉਹ ਚਲੀ ਗਈ ਹੈਗੀ ਆ। ਤੇ ਔਰ ਅਸੀਂ ਚਾਹੁੰਦੇ ਆ ਵੀ ਸਭ ਤੋਂ ਪਹਿਲਾਂ ਉਹਨਾਂ ਜਿਹੜੇ ਇੰਜਰਡ ਹੋਏ ਨੇ ਉਹ ਜ਼ਖਮ ਸਹੀ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜੀ ਅਸਲੀ ਜਾਣਕਾਰੀ ਹੈ ਉਹ ਤੁਹਾਡੇ ਸਾਹਮਣੇ ਜਿਹੜੀ ਪੇਸ਼ ਕਰਾਂਗੇ। ਔਰ ਮੈਂ ਕਹਾਂਗਾ ਸਾਡੇ ਮੋਗੇ ਦੇ ਐਸਐਸਪੀ ਸਾਹਿਬ ਔਰ ਐਸਪੀਡੀ ਸਾਹਿਬ, ਐਸਪੀ ਸਾਹਿਬ, ਉਹ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇਸ ਮਾਮਲੇ ਦੀ ਜਾਂਚ ਬਰੀਕੀ ਦੇ ਨਾਲ ਕੀਤੀ ਜਾਵੇ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਸਾਡੇ ਸਰਦਾਰ ਮਲਕੀਤ ਸਿੰਘ ਸੂਬਾ ਸਕੱਤਰ ਜਦੋਂ ਪੂਰੀ ਹੋਸ਼ ਵਿੱਚ ਆਉਣਗੇ ਉਦੋਂ ਪੂਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ ਇੱਕ ਹੋਰ ਵੀ ਪਤਾ ਲੱਗਾ ਕਿ ਤਕਰੀਬਨ ਇੱਕ ਮਹੀਨਾ ਪਹਿਲਾਂ ਸਰਦਾਰ ਮਲਕੀਤ ਸਿੰਘ ਦੀ ਉੱਥੇ ਜ਼ਮੀਨ ਨਾਲ ਲੱਗਦੀ ਜਿੱਥੇ ਘਟਨਾਕ੍ਰਮ ਰਾਤ ਵਾਪਰਿਆ ਅਮੀ ਵਾਲੇ, ਉਹਨਾਂ ਨੇ ਪਹਿਲਾਂ ਐਪਲੀਕੇਸ਼ਨ ਵੀ ਦਿੱਤੀ ਏ ਸਰਜੀਤ ਸਿੰਘ ਕਮਾਲਕੇ ਨੂੰ ਬਾਈ ਹੈਂਡ ਲਿਖਤੀ ਰੂਪ ਤੇ, ਪਰ ਉਹਨਾਂ ਨੇ ਕੋਈ ਅਸਰ ਨਹੀਂ, ਅਮਲ ਨਹੀਂ ਕੀਤਾ। ਜੇਕਰ ਉਸ ਦਿਨ ਦਾ ਅਮਲ ਕੀਤਾ ਹੁੰਦਾ ਸਰਜੀਤ ਸਿੰਘ ਨੇ ਤੇ ਹੋ ਸਕਦਾ ਰਾਤ ਵਾਲਾ ਘਟਨਾਕ੍ਰਮ ਨਾ ਹੁੰਦਾ। ਇਸ ਪਰੋਂ ਅਸੀਂ ਐਸਐਸਪੀ ਮੋਗਾ ਔਰ ਪੂਰੀ ਜਾਂਚ ਅਧਿਕਾਰੀ ਟੀਮ ਨੂੰ ਬੇਨਤੀ ਕਰਾਂਗੇ ਵੀ ਇਹਦੀ ਜਿਹੜੀ ਜਾਂਚ ਹੈ ਉਹ ਪੂਰਨ ਤੌਰ ਤੇ ਕੀਤੀ ਜਾਵੇ ਤਾਂ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜ਼ਖਮੀ ਹੋਇਆ, ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇਹ ਸਾਨੂੰ ਰਾਤ ਨੂੰ ਪੁਲਿਸ ਸਟੇਸ਼ਨ ਧਰਮਕੋਟ ਵਿੱਚ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ, ਜਿਸ ਵਿੱਚ ਦੋ ਗੁੱਟਾਂ ਵਿੱਚ ਆਪਸ 'ਚ ਲੜਾਈ ਹੋ ਰਹੀ ਸੀ। ਇੱਕ ਗੁੱਟ ਨੇ ਇੱਕ ਸੌ ਬਾਰਾਂ ਤੇ ਕਾਲ ਕਰਕੇ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਕੀਤਾ ਸੀ, ਜਿਸ ਦੀ ਕਾਰਵਾਈ ਕਰਦੇ ਹੋਏ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਨੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਤੇ ਵੈਰੀਫਾਈ ਕਰਨ ਤੋਂ ਬਾਅਦ ਇੱਕ ਐਫ ਆਈ ਆਰ ਨੰਬਰ ਇੱਕ ਸੌ ਦਸ ਅਸੀਂ ਰਜਿਸਟਰਡ ਕੀਤੀ ਹੈਗੀ ਹੈ, ਜਿਸ ਵਿੱਚ ਇੱਕ ਗੁੱਟ ਜਿਹੜੀ ਹੈਗੀ ਹੈ ਹਰਪ੍ਰੀਤ ਸਿੰਘ ਐਂਡ ਧਰਮਪ੍ਰੀਤ ਸਿੰਘ, ਉਹ ਉਹਨਾਂ ਨੇ ਸਿਮਰਨਜੀਤ ਕੌਰ ਸਿਮਰਨਜੀਤ ਸਿੰਘ ਦੇ ਉੱਪਰ ਗੋਲੀ ਚਲਾਈ ਸੀ।
ਸਰ, ਕੋਈ ਪੁਲਿਸ ਕਰਮੀ ਵੀ ਜ਼ਖਮੀ ਹੋਏ ਆ।
ਹਾਂ, ਜਦੋਂ ਵੈਰੀਫਾਈ ਕਰਨ ਗਏ ਸੀ ਉਦੋਂ ਕੁਝ ਪੁਲਿਸ ਮੁਲਾਜ਼ਮਾਂ ਦੇ ਵੀ ਸਾਡੇ ਸ- ਸੱਟ ਲੱਗੀ ਹੈਗੀ ਹੈ ਤੇ ਜਿਹੜੇ ਹੁਣ ਮੈਡੀ ਅੰਡਰ ਮੈਡੀਕਲ ਟ੍ਰੀਟਮੈਂਟ ਹੈਗੇ ਆ ਤੇ ਅੰਡਰ ਆਬਜ਼ਰਵੇਸ਼ਨ।
ਕਿੰਨੇ ਜ਼ਖਮੀ ਆ ਸਰ, ਕਿਵੇਂ ਲੱਗੀ ਸੱਟ ਉਹਨਾਂ ਨੂੰ?
ਚਾਰ ਮੁਲਾਜ਼ਮ ਸਾਡੇ ਹੈਗੇ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਤੇ ਜਿਹੜੇ ਜਦੋਂ ਵੈਰੀਫਾਈ ਕਰਨ ਗਏ ਸੀ ਇਨਸੀਡੈਂਟ, ਉਦੋਂ ਉਹਨਾਂ ਦੇ ਸੱਟ ਲੱਗੀ।
ਕੋਈ ਗੋਲੀ ਵੀ ਲੱਗੀ ਸਰ?
ਹਾਂ, ਇੱਕ ਪ੍ਰਾਈਵੇਟ ਬੰਦੇ ਦੇ ਗੋਲੀ ਲੱਗੀ ਹੈਗੀ ਹੈ, ਅ, ਜਿਸ ਦੇ ਅ, ਜੋ ਹੈਗਾ ਸੀ ਉੱਥੇ ਮੌਕੇ ਤੇ ਹੀ, ਉਹ ਪਿੰਡ ਦਾ ਬੰਦਾ ਹੈਗਾ, ਅ, ਦੇ- ਅ, ਉਹਦਾ ਨਾਮ ਮਲਕੀਤ ਸਿੰਘ, ਉਹਦੇ ਗੋਲੀ ਲੱਗੀ ਹੈਗੀ ਹੈ, ਜਿਹੜਾ ਹੁਣ ਡੀਐਮਸੀ ਐਡਮਿਟ ਹੈਗਾ।
ਤੇ ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੈ?
ਪੁਲਿਸ ਵੱਲੋਂ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ ਤੇ ਅਸੀਂ ਜੋ ਪੁਲਿਸ ਟੀਮ ਬਣਾ ਕੇ ਅਸੀਂ ਆਪਣੀ ਰੇਡਸ ਕਰਦੇ ਪਏ ਹੈਗੇ।
ਇਹ ਸਰ, ਜਦੋਂ ਪੁਲਿਸ ਪਾਰਟੀ ਉੱਥੇ ਗਈ, ਉੱਥੇ ਹਮਲਾ ਕੀਤਾ ਗਿਆ ਪੁਲਿਸ ਤੇ?
ਅ, ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ, ਦੱਸਾਂਗੇ ਤੁਹਾਨੂੰ।